ਸਤਿ ਸ਼੍ਰੀ ਅਕਾਲ ਜੀ, ਮੈਂ ਪ੍ਰਦੀਪ ਧੀਮਾਨ ਤੇ ਪੰਜਾਬ ਨਿਊਜ਼ ਬੁਲਟਨ ਦੇਖਣ ਵਾਲੇ ਦਰਸ਼ਕਾਂ ਦਾ ਬਹੁਤ-ਬਹੁਤ ਸਵਾਗਤ ਹੈ। ਰੁਖ ਕਰ ਲੈਂਦੇ ਹਾਂ ਇਸ ਵੇਲੇ ਦੇ ਹੈਡਲਾਈਨਸ ਵੱਲ। ਕਾਂਗਰਸ ਦੀ ਪੰਜਾਬ ਲੀਡਰਸ਼ਿਪ ਨਾਲ ਮੀਟਿੰਗ ਤੋਂ ਪਹਿਲਾਂ ਪ੍ਰਤਾਪ ਬਾਜਵਾ ਦਾ ਵੱਡਾ ਬਿਆਨ, ਆਪ ਦੇ ਹੱਥ ਵੀ ਨਹੀਂ ਰਿਹਾ ਕੰਟਰੋਲ। ਪੰਜਾਬ ਕਾਂਗਰਸ ਪ੍ਰਧਾਨ ਅਮਰਿੰਦਰ ਰਾਜਾ ਵੜਿੰਗ ਵੱਲੋਂ ਸਾਂਝੇ ਕੀਤੇ ਗਏ ਮੀਟਿੰਗ ਦੇ ਨੁਕਤੇ, ਸਲੀਪਰ ਸੈੱਲ ਬਾਰੇ ਦਿੱਤਾ ਵੱਡਾ ਬਿਆਨ। ਵਿਧਾਇਕ ਸੁਖਪਾਲ ਖਹਿਰਾ ਵੱਲੋਂ ਅਸ਼ਲੀਲ ਆਡੀਓ ਮਾਮਲੇ 'ਚ ਕਈ ਅਫਸਰਾਂ ਨੂੰ ਲਿਆ ਗਿਆ ਨਿਸ਼ਾਨੇ ਤੇ, ਜਾਂਚ ਨੂੰ ਲੈ ਕੇ ਸਰਕਾਰ ਦੀ ਨੀਅਤ ਤੇ ਚੁੱਕੇ ਸਵਾਲ। ਪੱਪਲਪ੍ਰੀਤ ਦੀ ਹਿਰਾਸਤ ਉੱਪਰ ਪਰਿਵਾਰਕ ਮੈਂਬਰਾਂ ਦਾ ਆਇਆ ਬਿਆਨ, ਸਰਕਾਰ ਨੂੰ ਜਲਦੀ ਤੋਂ ਜਲਦੀ ਰਿਹਾ ਕਰਨ ਦੀ ਕੀਤੀ ਅਪੀਲ। ਤੇ ਹੁਣ ਇਹਨਾਂ ਖਬਰਾਂ ਦਾ ਵਿਸਥਾਰ। ਕਾਂਗਰਸ ਪੰਜਾਬ ਦੇ ਇੰਚਾਰਜ ਭੁਪੇਸ਼ ਬਘੇਲ ਅੱਜ ਚੰਡੀਗੜ੍ਹ ਪਹੁੰਚੇ ਨੇ ਅਤੇ ਪੰਜਾਬ ਦੀ ਕਾਂਗਰਸ ਲੀਡਰਸ਼ਿਪ ਨਾਲ ਇੱਕ ਮੀਟਿੰਗ ਕਰਨ ਜਾ ਰਹੇ ਨੇ। ਇਸ ਮੀਟਿੰਗ ਦੇ ਵਿੱਚ ਲੁਧਿਆਣਾ ਵੈਸਟ ਅਤੇ ਆਉਣ ਵਾਲੇ ਸਮੇਂ ਲਈ ਕਾਂਗਰਸ ਦੀਆਂ ਰਣਨੀਤੀਆਂ ਤੈਅ ਕੀਤੀਆਂ ਜਾ ਰਹੀਆਂ ਨੇ। ਮੀਟਿੰਗ ਤੋਂ ਪਹਿਲਾਂ ਪ੍ਰਤਾਪ ਸਿੰਘ ਬਾਜਵਾ ਵੱਲੋਂ ਮੀਡੀਆ ਦੇ ਨਾਲ ਕਈ ਮੁੱਦਿਆਂ ਉੱਪਰ ਗੱਲਬਾਤ ਕੀਤੀ ਗਈ ਹੈ। ਮੀਟਿੰਗ ਤੋਂ ਪਹਿਲਾਂ ਪੱਤਰਕਾਰਾਂ ਨਾਲ ਗੱਲਬਾਤ ਵੇਲੇ ਜਦੋਂ ਪ੍ਰਤਾਪ ਬਾਜਵਾ ਤੋਂ ਦਲਬੀਰ ਗੋਲਡੀ ਬਾਰੇ ਸਵਾਲ ਕੀਤਾ ਗਿਆ ਤਾਂ ਉਹਨਾਂ ਨੇ ਜਵਾਬ ਵਿੱਚ ਕਿਹਾ ਕਿ ਝੰਡਾ ਲਗਾ ਦੇਣਾ ਤਾਂ ਬੜੀ ਚੰਗੀ ਗੱਲ ਹੁੰਦੀ ਹੈ, ਪਰ ਪਾਰਟੀ ਵਿੱਚ ਵਾਪਸੀ ਦੀ ਗੱਲ ਉਹ ਪੰਜਾਬ ਕਾਂਗਰਸ ਪ੍ਰਧਾਨ ਦੇ ਹੱਥ ਹੈ। ਇਸ ਤੋਂ ਇਲਾਵਾ ਉਹਨਾਂ ਨੇ ਬੀਤੇ ਦਿਨ ਤਰਨਤਾਰਨ ਵਿੱਚ ਹੋਈ ASI Charanjit Singh ਦੀ ਹੱਤਿਆ ਮਾਮਲੇ ਵਿੱਚ ਕਿਹਾ ਕਿ DSP ਅਤੇ ਪੁਲਿਸ ਮੁਲਾਜ਼ਮਾਂ ਦੀ ਮੌਜੂਦਗੀ ਦੇ ਵਿੱਚ ਆਪ ਪਾਰਟੀ ਦੇ ਸਰਪੰਚ ਨੇ ਇੱਕ ਸਬ ਇੰਸਪੈਕਟਰ ਨੂੰ ਗੋਲੀ ਮਾਰ ਦਿੱਤੀ ਅਤੇ ਮੌਕੇ ਤੋਂ ਬਚ ਨਿਕਲਿਆ, ਜਿਸ ਬਾਰੇ ਉਹਨਾਂ ਨੇ ਕਿਹਾ ਕਿ ਆਪ ਪਾਰਟੀ ਦੇ ਹੱਥ ਵਿੱਚ ਹੁਣ ਕੁਝ ਨਹੀਂ ਹੈ। ਹੋਰ ਕੀ ਕਿਹਾ ਪ੍ਰਤਾਪ ਬਾਜਵਾ ਨੇ, ਆਓ ਦੇਖਦੇ ਹਾਂ।
ਝੰਡਾ ਲਾਣਾ ਤੇ ਚੰਗੀ ਗੱਲ ਹੁੰਦੀ ਹੈ। ਜਦੋਂ ਬੰਦਾ ਕੋਈ ਕਬੂਲ ਲੈ, ਆਪ ਦਾ ਝੰਡਾ ਲਾਹ ਕੇ ਕਾਂਗਰਸ ਦਾ ਝੰਡਾ ਲੱਗਣਾ ਤੇ ਚੰਗੀ ਗੱਲ ਹੈ। ਬਾਕੀ ਐਂਟਰੀ ਜਿਹੜੀ ਹੈ, ਜ਼ਿਆਦਾਤਰ ਤੇ PCC ਪ੍ਰਧਾਨ ਨੂੰ ਇਹਦੇ ਬਾਰੇ ਜ਼ਿਆਦਾ ਜਾਣਕਾਰੀ ਹੁੰਦੀ। ਮੇਰੇ ਖਿਆਲ ਜੇ ਪ੍ਰਧਾਨ ਜੀ ਨੂੰ ਪੁੱਛੋਗੇ ਤੇ ਬੈਟਰ ਰਹੇਗਾ। ਬਾਕੀ ਮੈਂ ਤੁਹਾਡੇ ਨਾਲ ਗੱਲ ਕਰਨਾ ਚਾਹੁੰਦਾ ਕਿ ਕੱਲ ਵੇਖੋ, ਇੱਕ ਬੜਾ ਅਨਫੋਰਚੂਨੇਟ ਇਨਸੀਡੈਂਟ ਹੋਇਆ ਹੈ ਤਰਨਤਾਰਨ, ਜਿੱਥੇ ਇੱਕ DSP ਦੇ ਹੁੰਦੇ, ਪੁਲਿਸ ਮੁਲਾਜ਼ਮਾਂ ਦੇ ਹੁੰਦੇ, ਇੱਕ ਆਪ ਦੇ ਸਰਪੰਚ ਨੇ ਸ਼ਰੇਆਮ ਇੱਕ ਸਬ ਇੰਸਪੈਕਟਰ ਨੂੰ ਗੋਲੀ ਮਾਰ ਦਿੱਤੀ ਤੇ ਸਕਾਟ ਫ੍ਰੀ ਉਹ ਮੌਕੇ ਤੋਂ ਨਿਕਲ ਗਿਆ। ਸੋ ਇਹਦਾ ਕਹਿਣ ਦਾ ਮਕਸਦ ਇਹ ਸੀ ਤੇ ਫਿਰ ਅੱਜ ਫਾਈਨੈਂਸ ਮਿਨਿਸਟਰ ਦਾ ਬਿਆਨ ਆਣਾ ਕਿ ਜਿਹੜੇ ਡਰੱਗਸ ਦੀ ਟ੍ਰੇਡ ਪੰਜਾਬ 'ਚ ਹੋ ਰਹੀ ਹੈ, ਇਹਦੇ ਵਿੱਚ ਬਹੁਤ ਸਾਰੇ ਬਾਹਰਲੀ ਏਜੰਸੀਆਂ ਤੇ ਬਹੁਤ ਸਾਰੇ ਬਾਹਰਲੇ ਅਫਸਰ ਵੀ ਇਨਵੋਲਵਡ ਨੇ। ਸੋ ਅਸੀਂ ਤੇ ਪਹਿਲੇ ਤੋਂ ਹੀ ਤੁਹਾਨੂੰ ਕਹਿੰਦੇ ਆ ਰਹੇ ਕਿ ਕੋਈ ਚੀਜ਼ ਵੀ ਆਪ ਦੇ ਕੰਟਰੋਲ 'ਚ ਹੈ।
ਇਹਨਾਂ ਦੇ ਹੱਥ, ਇਹਨਾਂ ਦੇ ਪੈਰ ਸੁੱਜਣੇ ਸ਼ੁਰੂ ਹੋ ਗਏ। ਅੱਜ ਹੀ ਡੀਸੀ ਫਰੀਦਕੋਟ ਦੀ ਮੈਂ ਸਵੇਰੋ ਸਵੇਰ ਮੈਨੂੰ ਕੋਈ ਨੋਟਿਸ ਲੈ ਕੇ ਆਇਆ ਕਿ ਚਿੱਠੀ ਦਿੱਤੀ ਹੈ, ਕੋਈ ਨੋਟੀਫਿਕੇਸ਼ਨ ਜਾਰੀ ਕੀਤੀ ਹੈ ਕਿ ਹਰ ਸਕੂਲ ਦੇ ਕੋਈ 10-10 ਬੱਚੇ ਨਾਲ ਇੱਕ ਟੀਚਰ ਜਾਏਗਾ ਤੇ ਦੁਕਾਨਾਂ ਨੂੰ ਜਾ ਕੇ ਚੈੱਕ ਨਸ਼ਿਆਂ ਦੇ ਨੂੰ ਕਰੇਗਾ। ਮੈਂ ਤੇ ਆਪ ਹੈਰਾਨ ਹਾਂ ਕਿ ਇਹਨਾਂ ਨੂੰ ਹੋ ਕੀ ਗਿਆ। ਕੋਈ ਨੌਜਵਾਨ ਬੱਚਿਆਂ ਦਾ ਇਹ ਚੈਕਿੰਗ, ਦੁਕਾਨਾਂ ਚੈੱਕ ਕਰਨ ਦਾ ਕੰਮ ਥੋੜ੍ਹਾ ਹੈ, ਐਡਮਿਨਿਸਟ੍ਰੇਸ਼ਨ ਦਾ ਕੰਮ ਹੈ।
ਡੀਸੀ ਫਰੀਦਕੋਟ ਦੇ ਨੋਟੀਫਿਕੇਸ਼ਨ ਮਾਮਲੇ ਵਿੱਚ ਪ੍ਰਤਾਪ ਬਾਜਵਾ ਨੇ ਕਿਹਾ ਕਿ ਦੁਕਾਨਾਂ ਦੀ ਚੈਕਿੰਗ ਦਾ ਕੰਮ ਪ੍ਰਸ਼ਾਸਨ ਦਾ ਹੁੰਦਾ ਹੈ, ਨਾ ਕਿ ਨੌਜਵਾਨ ਬੱਚਿਆਂ ਦਾ। ਪ੍ਰਸ਼ਾਸਨ ਪੂਰੀ ਤਰ੍ਹਾਂ ਨਾਕਾਮ ਹੋ ਚੁੱਕਿਆ ਹੈ। ਚੰਡੀਗੜ੍ਹ ਵਿੱਚ ਪੰਜਾਬ ਕਾਂਗਰਸ ਵੱਲੋਂ ਇੱਕ ਮੀਟਿੰਗ ਕੀਤੀ ਗਈ ਹੈ। ਮੀਟਿੰਗ ਦੀ ਪ੍ਰਧਾਨਗੀ ਕਾਂਗਰਸ ਅਤੇ ਪੰਜਾਬ ਇੰਚਾਰਜ ਭੁਪੇਸ਼ ਬਘੇਲ ਕਰ ਰਹੇ ਨੇ। ਇਸ ਮੌਕੇ ਅਮਰਿੰਦਰ ਰਾਜਾ ਵੜਿੰਗ ਵੱਲੋਂ ਮੀਡੀਆ ਦੇ ਨਾਲ ਇਸ ਮੀਟਿੰਗ ਬਾਰੇ ਕੁਝ ਨੁਕਤੇ ਸਾਂਝੇ ਕੀਤੇ ਗਏ ਨੇ। ਚੰਡੀਗੜ੍ਹ ਵਿੱਚ ਹੋਣ ਵਾਲੀ ਕਾਂਗਰਸ ਦੀ ਮੀਟਿੰਗ ਬਾਰੇ ਗੱਲਬਾਤ ਕਰਦਿਆਂ ਅਮਰਿੰਦਰ ਰਾਜਾ ਵੜਿੰਗ ਨੇ ਕਿਹਾ ਕਿ ਪਾਰਟੀ ਨੂੰ ਕਿੱਦਾਂ ਮਜ਼ਬੂਤ ਕਰਨਾ ਹੈ ਅਤੇ ਲੁਧਿਆਣਾ ਉਪ ਚੋਣਾਂ ਕਿਵੇਂ ਲੜਨੀਆਂ ਨੇ, ਇਸ ਤੇ ਚਰਚਾ ਹੋ ਸਕਦੀ ਹੈ। ਸਲੀਪਰ ਸੈੱਲ ਦੇ ਮੁੱਦੇ ਤੇ ਜਵਾਬ ਦਿੰਦੇ ਹੋਏ ਅਮਰਿੰਦਰ ਰਾਜਾ ਵੜਿੰਗ ਨੇ ਕਿਹਾ ਕਿ ਇਹ ਰਾਹੁਲ ਗਾਂਧੀ ਵੱਲੋਂ ਵਰਤੇ ਗਏ ਸ਼ਬਦ ਨੇ ਜੋ ਗੁਜਰਾਤ ਬਾਰੇ ਕਹੇ ਗਏ ਸੀ ਤੇ ਜੇਕਰ ਪਾਰਟੀ ਵਿੱਚ ਕਿਤੇ ਵੀ ਕੋਈ ਸਲੀਪਰ ਸੈੱਲ ਹੋਵੇਗਾ ਤਾਂ ਉਸ ਉੱਪਰ ਆਉਣ ਵਾਲੇ ਦਿਨਾਂ ਵਿੱਚ ਕਾਰਵਾਈ ਜ਼ਰੂਰ ਕੀਤੀ ਜਾਵੇਗੀ। ਪੰਜਾਬ ਸਰਕਾਰ ਵੱਲੋਂ ਇੰਟੈਲੀਜੈਂਸ ਦੀ ਵਰਤੋਂ ਬਾਰੇ ਅਮਰਿੰਦਰ ਰਾਜਾ ਵੜਿੰਗ ਨੇ ਕੀ ਕਿਹਾ, ਆਓ ਦੇਖਦੇ ਹਾਂ।
ਕਿੱਦਾਂ ਮਜ਼ਬੂਤ ਕਰਨਾ ਹੈ, ਬਾਈ ਇਲੈਕਸ਼ਨ ਕਿੱਦਾਂ ਅਸੀਂ ਚੁਣਾਵ ਲੜਨਾ ਹੈ, ਇਹ ਤਮਾਮ ਇਸ਼ੂਜ਼ ਤੇ ਅੱਜ ਜਿਹੜੀ ਮੀਟਿੰਗ ਗੱਲਬਾਤ ਮੈਨੂੰ ਲੱਗਦਾ ਰਹੇਗੀ। ਦੇਖੋ, ਮੇਰੀ ਬੇਨਤੀ ਹੈ, ਤੁਸੀਂ ਬਹੁਤ ਵਾਰ ਇਹ ਚਰਚਾ ਕਰਦੇ ਹੋ ਕਿ ਇਸ ਤਰ੍ਹਾਂ ਹੋ ਗਿਆ, ਉਹਨੇ ਇਦਾਂ ਕਹਿਤਾ, ਉਹਨੇ ਇਦਾਂ ਕਹਿਤਾ। ਇਹ ਰਾਹੁਲ ਗਾਂਧੀ ਜੀ ਨੇ ਕਿਹਾ ਸੀ ਕਿ ਪਾਰਟੀਆਂ ਦੇ ਵਿੱਚ ਸਲੀਪਰ ਸੈੱਲਸ ਹੈਗੇ ਨੇ, ਗੁਜਰਾਤ ਦੀ ਇਹ ਕਹਾਣੀ, ਔਰ ਅਗਰ ਕਿਤੇ ਵੀ ਕੋਈ ਸਲੀਪਰ ਸੈੱਲ ਹੋਏਗਾ ਪਾਰਟੀ ਦੇ ਵਿੱਚ ਤਾਂ ਉਹਦੇ ਤੇ 100% ਆਉਣ ਵਾਲੇ ਦਿਨਾਂ 'ਚ ਕਾਰਵਾਈ ਹੋ ਸਕਦੀ ਹੈ। ਦੇਖੋ, ਜਾਖੜ ਸਾਹਿਬ ਉਹ ਇੰਟੈਲੀਜੈਂਸ ਦਾ ਇਸਤੇਮਾਲ ਕਰਦੇ ਆ, ਬੀਜੇਪੀ ਈਡੀ ਸੀਬੀਆਈ ਦਾ ਇਸਤੇਮਾਲ ਕਰਦੀ ਹੈ, ਇਨਕਮ ਟੈਕਸ ਦਾ ਇਸਤੇਮਾਲ ਕਰਦੀ ਹੈ, ਦੋਨੋਂ ਸਰਕਾਰਾਂ ਹੀ ਇਦਾਂ ਦੇ ਇਸਤੇਮਾਲ ਕਰਦੀਆਂ। ਗੋਲਡੀ ਨੇ ਹਜੇ ਤੱਕ ਪਾਰਟੀ ਜੁਆਇਨ ਨਹੀਂ ਕੀਤੀ ਹੈ, ਬਟ ਹਾਂ, ਉਹਨਾਂ ਨੇ ਆਪਣੀ ਇੱਛਾ ਜ਼ਾਹਿਰ ਕੀਤੀ ਹੈ ਗੋਲਡੀ ਜੀ ਨੇ ਕਿ ਮੈਂ ਕਾਂਗਰਸ ਪਾਰਟੀ ਦੇ ਵਿੱਚ ਆਉਣਾ ਚਾਹੁੰਦਾ। ਦੇਖੋ, ਫੇਰ ਬਦਲ ਦੀ ਤਾਂ ਕਿਸੇ ਨੂੰ ਵੋਟਾਂ ਦੇ ਵਿੱਚ ਹੁੰਦਾ ਹੀ ਹੈ। ਜਿਸ ਪ੍ਰਕਾਰ ਦਾ ਕੰਮ ਚੱਲ ਰਿਹਾ ਹੈ ਪੰਜਾਬ ਦੇ ਅੰਦਰ, ਉਹ ਠੀਕ ਨਹੀਂ ਹੈ। ਜਿਸ ਪ੍ਰਕਾਰ ਮੰਦਿਰ ਦੇ ਉੱਤੇ ਗ੍ਰਨੇਡ ਡਿੱਗਣਾ, ਜਿਸ ਪ੍ਰਕਾਰ ਆਪਣੇ ਉਹ ਬੀਜੇਪੀ ਲੀਡਰ ਦੇ ਘਰੇ ਗ੍ਰਨੇਡ ਡਿੱਗਣਾ, ਬਾਬਾ ਸਾਹਿਬ ਅੰਬੇਦਕਰ ਦੀ ਮੂਰਤੀ ਤੇ ਖਾਲਿਸਤਾਨ ਲਿਖਿਆ ਜਾਣਾ, ਹਥੌੜੇ ਨਾਲ ਤੋੜਨ ਦੀ ਕੋਸ਼ਿਸ਼ ਕਰਨੀ, ਇਹ ਕਿਤੇ ਨਾ ਕਿਤੇ ਪੋਲਰਾਈਜੇਸ਼ਨ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ।
ਤਾਂ ਪੰਜਾਬ ਦੇ ਮੌਜੂਦਾ ਹਾਲਾਤਾਂ ਉੱਪਰ ਚਿੰਤਾ ਵਿਅਕਤ ਕਰਦੇ ਹੋਏ ਅਮਰਿੰਦਰ ਰਾਜਾ ਵੜਿੰਗ ਨੇ ਕਿਹਾ ਕਿ ਜੋ ਵੀ ਪੰਜਾਬ ਵਿੱਚ ਚੱਲ ਰਿਹਾ ਹੈ, ਉਹ ਠੀਕ ਨਹੀਂ ਚੱਲ ਰਿਹਾ। ਗ੍ਰਨੇਡ ਹਮਲਾ ਤੇ ਬਾਬਾ ਸਾਹਿਬ ਦੀਆਂ ਮੂਰਤੀਆਂ ਦੀ ਬੇਅਦਬੀ ਬਾਰੇ ਉਹਨਾਂ ਕਿਹਾ ਕਿ ਧਰੁਵੀਕਰਨ ਕਰਕੇ ਆਪਸੀ ਫਰਕ ਪਾਉਣ ਦੀ ਕੋਸ਼ਿਸ਼ ਚੱਲ ਰਹੀ ਹੈ। ਪੰਜਾਬ ਕਾਂਗਰਸ ਦੇ ਭੁਲੱਥ ਤੋਂ ਵਿਧਾਇਕ ਸੁਖਪਾਲ ਖਹਿਰਾ ਅਕਸਰ ਪੰਜਾਬ ਸਰਕਾਰ ਨੂੰ ਕਿਸੇ ਨਾ ਕਿਸੇ ਮੁੱਦੇ ਤੇ ਘੇਰਦੇ ਹੋਏ ਨਜ਼ਰ ਆਉਂਦੇ ਨੇ। ਇਸ ਵਾਰ ਸੁਖਪਾਲ ਖਹਿਰਾ ਵੱਲੋਂ ਹਾਲ ਹੀ ਦੇ ਵਿੱਚ ਸਾਹਮਣੇ ਆਈ ਹੈਰਾਨਕੁਨ ਆਡੀਓ ਕਲਿੱਪ ਦੇ ਮੁੱਦੇ ਉੱਪਰ ਪੰਜਾਬ ਪੁਲਿਸ ਦੇ ਅਫਸਰਾਂ ਨੂੰ ਨਿਸ਼ਾਨੇ ਤੇ ਲਿਆ ਗਿਆ ਹੈ।
ਵਿਧਾਇਕ ਸੁਖਪਾਲ ਖਹਿਰਾ ਨੇ ਹਾਲ ਹੀ ਵਿੱਚ ਵਾਇਰਲ ਹੋਈ ਵੀਡੀਓ ਅਤੇ ਆਡੀਓ ਬਾਰੇ ਗੱਲ ਕਰਦੇ ਹੋਏ ਕਿਹਾ ਕਿ ਕੀ ਵਰਦੀ ਪਹਿਨਣ ਵਾਲੇ ਉਹ ਲੋਕ ਜਿਨ੍ਹਾਂ ਕੋਲ ਬਹੁਤ ਜ਼ਿਆਦਾ ਸ਼ਕਤੀ ਹੈ ਤੇ ਜਿਨ੍ਹਾਂ ਦੀ ਜ਼ਿੰਮੇਵਾਰੀ ਪੰਜਾਬ ਦੇ ਲੋਕਾਂ ਦੀ ਹਿਫਾਜ਼ਤ ਦੀ ਹੈ, ਹੁਣ ਪੰਜਾਬ ਵਿੱਚ ਮਹਿਲਾਵਾਂ ਨੂੰ ਤੰਗ ਕਰਨਗੇ। ਦੱਸ ਦਈਏ ਕਿ ਇਸ ਵਾਰ ਸੁਖਪਾਲ ਖਹਿਰਾ ਨੇ ਕਈ ਵੱਡੇ ਅਫਸਰਾਂ ਨੂੰ ਅਤੇ ਜੱਜ ਨੂੰ ਵੀ ਸਵਾਲੀਆ ਘੇਰੇ ਵਿੱਚ ਲਿਆ ਕੇ ਖੜਾ ਕਰ ਦਿੱਤਾ ਹੈ। ਹੋਰ ਕੀ ਕਹਿੰਦੇ ਨਜ਼ਰ ਆਏ ਨੇ ਪੰਜਾਬ ਕਾਂਗਰਸ ਦੇ ਵਿਧਾਇਕ ਸੁਖਪਾਲ ਖਹਿਰਾ, ਆਓ ਦੇਖਦੇ ਹਾਂ।
ਕਿ ਇਹ ਜਿਹੜੀ ਤੁਸੀਂ ਫੋਟੋਆਂ ਪਾਉਣੀਆਂ ਆਪਣੀਆਂ, ਇਹ ਫਟਾਫਟ ਜਾ ਕੇ ਘਰ ਯੂਨੀਫਾਰਮ ਉਤਾਰ ਕੇ ਗਰੁੱਪ ਵਿੱਚ ਸ਼ੇਅਰ ਕਰੋ। ਸੋ ਕੁਐਸਚਨ ਇਹ ਅਰਾਈਜ਼ ਹੁੰਦਾ ਕਿ ਕੀ ਯੂਨੀਫਾਰਮ ਵਿੱਚ ਆਦਮੀ, ਜਿਨ੍ਹਾਂ ਨੇ ਸਾਡੇ ਲਾਅ ਐਂਡ ਆਰਡਰ ਨੂੰ ਅਪਹੋਲਡ ਕਰਨਾ ਵਾ, ਜਿਨ੍ਹਾਂ ਨੇ ਲੋਕਾਂ ਦੀ ਹਿਫਾਜ਼ਤ ਕਰਨੀ ਆ, ਜਿਨ੍ਹਾਂ ਨੇ ਔਰਤਾਂ ਦੀ ਹਿਫਾਜ਼ਤ ਕਰਨੀ ਆ, ਪ੍ਰਾਈਮ ਪੋਜੀਸ਼ਨ ਤੇ ਪੋਸਟਿੰਗ ਤੇ ਬੈਠ ਕੇ ਕੀ ਉਹ ਇਸ ਤਰ੍ਹਾਂ ਦੀ ਹਰਕਤਾਂ ਕਰ ਸਕਦੇ ਨੇ? ਵੈਸੇ ਤਾਂ ਆਪਾਂ ਨਾਰਮਲ ਕੋਈ ਵਿਅਕਤੀ, ਘਰੇਲੂ ਆਦਮੀ ਆ, ਆਪਾਂ ਉਹਦਾ ਵੀ ਟੋਲਰੇਟ ਨਹੀਂ ਕਰਦੇ, ਪਰ ਇਹ ਤਾਂ ਆਦਮੀ ਉਹ ਨੇ ਜਿਹੜੇ ਪਾਵਰਫੁਲ ਪੋਜੀਸ਼ਨ 'ਚ ਬੈਠੇ ਨੇ, ਜਿਨ੍ਹਾਂ ਨੇ ਦੂਸਰਿਆਂ ਨੂੰ ਇਨਸਾਫ ਦੇਣਾ ਵਾ। ਤੇ ਜੇ ਆਪਾਂ ਦੂਸਰਿਆਂ ਨੂੰ ਇਨਸਾਫ ਦੇਣ ਦੀ ਬਜਾਏ ਆਪ ਹੀ ਸਮਾਜ ਵਿੱਚ ਗੰਦ ਫੈਲਾ ਰਹੇ ਹਾਂ, ਤਾਂ ਫਿਰ ਉਹਦਾ ਪੰਜਾਬ ਸਰਕਾਰ ਨੂੰ, ਭਗਵੰਤ ਮਾਨ ਨੂੰ, ਕੇਜਰੀਵਾਲ ਜਿਹੜੇ ਕਹਿੰਦੇ ਸੀ ਇਹ ਤਾਂ ਇੱਕ ਅਲੱਗ ਟਾਈਪ ਪਾਰਟੀ ਆ, ਅਸੀਂ ਤਾਂ ਬੜੇ ਕੱਟੜ ਇਮਾਨਦਾਰ ਆ, ਅਸੀਂ ਤਾਂ ਦੇਸ਼ ਵਿੱਚ ਜੋ ਹੋ ਰਿਹਾ ਪੰਜਾਬ ਤੇ ਪੋਲਿਟਿਕਸ ਵਿੱਚ ਬਦਲਾਵ ਲੈ ਕੇ ਆਵਾਂਗੇ, ਲੇਕਿਨ ਪਿਛਲੇ ਲਗਭਗ 7-8 ਦਿਨ ਤੋਂ ਸਰਾਸਰ ਚੁੱਪ ਬੈਠੇ। ਚੁੱਪ ਤਾਂ ਕੀ ਬਹਿਣਾ ਸੀਗਾ, ਮਤਲਬ ਕਿ ਉਲਟਾ ਜਿਹੜੇ ਲੋਕ ਸੋਸ਼ਲ ਮੀਡੀਆ ਤੇ ਪੁੱਛ ਰਹੇ ਸੀਗੇ, ਸਵਾਲ ਕਰਦੇ ਸੀਗੇ ਕਿ ਕੌਣ ਹੈ ਆਫਸਰ, ਕੀ ਇਹ ਆਫਸਰ ਕਮਿਸ਼ਨਰ ਪੁਲਿਸ ਲੁਧਿਆਣਾ ਹੈ ਸਵਪਨ ਸ਼ਰਮਾ, ਕਿਉਂਕਿ ਉਹਦੇ ਪਹਿਲਾਂ ਵੀ ਕੰਟਰੋਵਰਸ਼ੀਅਲ ਰਿਕਾਰਡ ਹੈ। ਪਿੱਛੇ ਜੇ ਹਾਈ ਕੋਰਟ ਨੇ ਉਹਨੂੰ ਇੱਕ ਐਨਡੀਪੀਐਸ ਕੇਸ ਵਿੱਚ 1 ਲੱਖ ਰੁਪਇਆ ਜੁਰਮਾਨਾ ਪਰਸਨਲ ਤਨਖਾਹ ਚੋਂ ਆਰਡਰ ਕੀਤਾ ਸੀਗਾ। ਉਸ ਤੋਂ ਪਹਿਲਾਂ ਇੱਕ ਪੁਨੀਤ ਸੂਦ, ਇੱਕ ਵੈਸਟਰਨ ਯੂਨੀਅਨ ਦਾ ਕੰਮ ਕਰਦਾ ਸੀਗਾ ਆਦਮੀ, ਹੁਸ਼ਿਆਰਪੁਰ ਦਾ ਰਹਿਣ ਵਾਲਾ, ਇਹ ਕਮਿਸ਼ਨਰ ਜਲੰਧਰ ਸੀ ਆਫਸਰ, ਇਹਨੂੰ ਹੁਸ਼ਿਆਰਪੁਰ ਦੇ ਬਾਹਰੋਂ ਫਗਵਾੜਾ ਰੋਡ ਤੋਂ ਚੱਕ ਕੇ ਤੇ ਐਨਡੀਪੀਐਸ ਕੇਸ ਵਿੱਚ ਇਨਵੋਲਵ ਕੀਤਾ ਗਿਆ। 4 ਕਰੋੜ ਰੁਪਏ ਕੈਸ਼ ਉਹਦੇ ਕੋਲ ਰਿਕਵਰ ਹੁੰਦਾ, 1 ਕਰੋੜ ਰੁਪਇਆ ਉਹ ਚੋਂ ਪੁਲਿਸ ਵਾਲਿਆਂ ਨੇ ਰੱਖ ਲਿਆ। ਜਦੋਂ ਉਹਦੇ ਤੇ ਕੋਈ ਰਿਕਵਰੀ ਨਹੀਂ ਪਈ, ਕਿਉਂਕਿ ਐਨਡੀਪੀਐਸ ਦਾ ਕੰਮ ਹੀ ਨਹੀਂ ਸੀਗਾ, ਉਹ ਹਾਈ ਕੋਰਟ ਪਹੁੰਚਿਆ। ਹਾਈ ਕੋਰਟ ਵਿੱਚ ਆਣ ਕੇ ਸਰਕਾਰ ਨੇ ਘਬਰਾਹਟ ਵਿੱਚ ਆਣ ਕੇ ਕਹਿਤਾ ਕਿ ਅਸੀਂ ਐਨਡੀਪੀਐਸ ਦਾ ਕੇਸ ਜਿਹੜਾ ਮਾਮਲਾ ਇਹਦੇ ਖਿਲਾਫ ਵਾਪਸ ਲੈਂਦੇ ਹਾਂ।
ਇੱਕ ਵਾਰ ਫਿਰ ਤੋਂ ਕਥਿਤ ਮਹਿਲਾ ਕਾਂਸਟੇਬਲ ਅਤੇ ਉਸ ਨਾਲ ਸੰਬੰਧਿਤ ਅਫਸਰਾਂ ਬਾਰੇ ਜਾਂਚ ਦਾ ਮੁੱਦਾ ਚੁੱਕਦੇ ਨਜ਼ਰ ਆਏ ਨੇ ਕਾਂਗਰਸੀ ਵਿਧਾਇਕ ਸੁਖਪਾਲ ਖਹਿਰਾ, ਜਿਨ੍ਹਾਂ ਨੇ ਕਿਹਾ ਕਿ ਹੁਣ ਇਸ ਮੁੱਦੇ ਨੂੰ ਦਬਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਅੰਮ੍ਰਿਤਪਾਲ ਸਿੰਘ ਦੇ ਨਜ਼ਦੀਕੀ ਸਾਥੀ ਪੱਪਲਪ੍ਰੀਤ ਨੂੰ ਅੱਜ ਅਜਨਾਲਾ ਕੋਰਟ ਵਿੱਚ ਪੇਸ਼ ਕੀਤਾ ਗਿਆ, ਜਿੱਥੇ ਉਸ ਦੀ ਨਿਆਂਇਕ ਹਿਰਾਸਤ ਨੂੰ ਵਧਾ ਦਿੱਤਾ ਗਿਆ ਹੈ। ਇਸ ਤੋਂ ਪਹਿਲਾਂ ਪੱਪਲਪ੍ਰੀਤ ਨੂੰ ਡਿਬਰੂਗੜ੍ਹ ਜੇਲ੍ਹ ਤੋਂ ਲਿਆ ਕੇ ਪੰਜਾਬ ਲਿਆਂਦਾ ਗਿਆ। ਪੰਜਾਬ ਪੁਲਿਸ ਉਸ ਨੂੰ ਦੇਰ ਰਾਤ ਅੰਮ੍ਰਿਤਸਰ ਲੈ ਕੇ ਪਹੁੰਚੀ ਅਤੇ ਪੇਸ਼ੀ ਅਜਨਾਲੇ ਥਾਣੇ ਤੇ ਹੋਏ ਹਮਲੇ ਨੂੰ ਲੈ ਕੇ ਹੋਈ ਹੈ, ਜਿਸ ਵਿੱਚ ਉਸ ਨੂੰ ਮੁਲਜ਼ਮ ਕਰਾਰ ਦਿੱਤਾ ਗਿਆ ਹੈ। ਇਸ ਮੌਕੇ ਪੱਪਲਪ੍ਰੀਤ ਦੇ ਪਰਿਵਾਰ ਦੇ ਨਾਲ ਵੀ ਗੱਲਬਾਤ ਕੀਤੀ ਗਈ ਹੈ, ਜਿਨ੍ਹਾਂ ਨੇ ਪੱਪਲਪ੍ਰੀਤ ਦੇ ਪੰਜਾਬ ਆਉਣ ਤੇ ਸੁੱਖ ਦਾ ਸਾਹ ਲਿਆ ਹੈ।
ਪੇਸ਼ੀ ਤੋਂ ਪਹਿਲਾਂ ਪੱਪਲਪ੍ਰੀਤ ਦੇ ਪਰਿਵਾਰਕ ਮੈਂਬਰਾਂ ਨੇ ਦਾਅਵਾ ਕੀਤਾ ਕਿ ਪੁਲਿਸ ਸਟੇਸ਼ਨ ਨੂੰ ਕੋਈ ਨੁਕਸਾਨ ਨਹੀਂ ਪਹੁੰਚਾਇਆ ਗਿਆ ਸੀ। ਉਸਨੇ ਸਿਰਫ ਪੰਜਾਬ ਵਿੱਚ ਨਸ਼ੀਲੇ ਪਦਾਰਥਾਂ ਦੀ ਵਰਤੋਂ ਨੂੰ ਰੋਕਣ ਦੀ ਕੋਸ਼ਿਸ਼ ਕੀਤੀ ਸੀ। ਉਹਨਾਂ ਕਿਹਾ ਕਿ ਪੱਪਲਪ੍ਰੀਤ ਨੂੰ ਜ਼ਮਾਨਤ ਦਿੱਤੀ ਜਾਵੇ। ਇਸ ਦੇ ਨਾਲ ਹੀ ਪੱਪਲਪ੍ਰੀਤ ਦੇ ਵਕੀਲ ਹਰਪਾਲ ਸਿੰਘ ਖਾਰਾ ਨੇ ਵੀ ਦਾਅਵਾ ਕੀਤਾ ਹੈ ਕਿ ਪੁਲਿਸ ਵੱਲੋਂ ਲਗਾਏ ਗਏ ਦੋਸ਼ਾਂ ਦਾ ਕੋਈ ਆਧਾਰ ਨਹੀਂ ਹੈ। ਉਹਨਾਂ ਕਿਹਾ, ਨਾ ਤਾਂ ਪੁਲਿਸ ਸਟੇਸ਼ਨ ਤੋਂ ਕੁਝ ਚੋਰੀ ਹੋਇਆ ਤੇ ਨਾ ਹੀ ਕੋਈ ਹਮਲਾ ਹੋਇਆ ਸੀ। ਖਾਰਾ ਨੇ ਦੋਸ਼ ਲਾਇਆ ਕਿ ਪੁਲਿਸ ਰਾਜ ਅਤੇ ਰਿਮਾਂਡ ਅਤੇ ਜਾਂਚ ਦੇ ਨਾਮ ਤੇ ਕਾਨੂੰਨੀ ਪ੍ਰਕਿਰਿਆ ਨੂੰ ਵਧਾਈ ਜਾ ਰਹੀ ਹੈ। ਹੋਰ ਕੀ ਕਿਹਾ ਪੱਪਲਪ੍ਰੀਤ ਦੇ ਪਰਿਵਾਰ ਅਤੇ ਵਕੀਲ ਖਾਰਾ ਨੇ, ਆਓ ਦੇਖਦੇ ਹਾਂ।
ਦੇਖੋ, ਜਿਹੜਾ ਪੇਸ਼ ਕੀਤਾ ਜਾ ਰਿਹਾ ਇੱਕ ਡਰਾਮਾ ਹੈ। ਇੱਕ ਸਿੱਖ ਮੁੰਡਿਆਂ ਨੂੰ ਜਾਣ ਬੁੱਝ ਕੇ, ਇੱਕ ਕੌਮ ਦੇ ਮੁੰਡਿਆਂ ਨੂੰ ਵਰਲਡ ਦੇ ਵਿੱਚ ਉਹਨਾਂ ਨੂੰ ਡੀਫੇਮ ਕਰਨਾ, ਜਾਣ ਬੁੱਝ ਕੇ ਦਿਖਾਉਣਾ ਕਿ ਇੱਕ ਐਡੀ ਵੱਡੀ ਪਾਰਟੀ ਹੈ, ਜਿਹੜੇ ਜਿਹੜੇ ਪਾਰਟੀ ਬਣਾਈ ਜਿਨ੍ਹਾਂ ਦੇ ਨਾਂ ਦੇ, ਉਹ ਇੱਕ ਤਰ੍ਹਾਂ ਦੇ ਗੈਂਗਸਟਰ ਟਾਈਪ ਉਹਨਾਂ ਨੇ ਹਮਲੇ ਕੀਤੇ ਥਾਣਿਆਂ ਦੇ ਉੱਪਰ। ਪਰ ਕਿਸੇ ਵੀ ਪ੍ਰਾਈਵੇਟ ਬੰਦੇ ਨੇ ਅੱਜ ਤੱਕ ਇਹਨਾਂ 9-10 ਬੰਦਿਆਂ ਦੇ ਖਿਲਾਫ ਕੋਈ ਐਪਲੀਕੇਸ਼ਨ ਨਹੀਂ। ਹੁਣ ਇੱਕ ਬਾਘੇ ਪੁਰਾਣੇ ਪਰਚਾ ਦਰਜ ਹੋਇਆ ਹੈ ਜਿਸ ਚ ਕਿਹਾ ਹੇਟ ਸਪੀਚ। ਯਾਰ, ਹੇਟ ਸਪੀਚ ਤਾਂ ਐਸਾ ਸੈਂਟਰ ਗਵਰਨਮੈਂਟ ਕਰ ਰਹੀ ਹੈ, ਉਹ ਘੱਟ ਗਿਣਤੀਆਂ ਦੇ ਖਿਲਾਫ ਬੋਲ ਰਹੀ ਹੈ। ਕਿਸੇ ਬੰਦੇ ਦੇ ਹੇਟ ਸਪੀਚ ਦਾ ਪਰਚਾ ਦਰਜ ਨਹੀਂ। ਜਿਹੜੇ ਅਸੀਂ ਆ ਪੰਜਾਬ ਦੇ ਅੰਦਰ ਕੁਐਸਚਨ ਪੁੱਟ ਕਰਦੇ, ਅਸੀਂ ਅੱਤਵਾਦੀ ਨਹੀਂ, ਅਸੀਂ ਇਹ ਸਟੇਟ ਦੇ ਨਾਲ ਖੜੇ ਆ, ਸਟੇਟ ਨਾਲ ਧੱਕਾ ਆਇਆ, ਅਸੀਂ ਕੁਐਸਚਨ ਪੁੱਟ ਕਰਦੇ ਆ। ਜਦੋਂ ਅਸੀਂ ਪਾਣੀ ਦੀ ਗੱਲ ਕਰਦੇ ਆ, ਪੰਜਾਬ ਦੇ ਜਿਹੜੇ ਧੱਕੇ ਹੋਏ ਨੇ ਉਹਨਾਂ ਦੀ ਗੱਲ ਕਰਦੇ ਆ, ਤਾਂ ਉਦੋਂ ਇਹਨਾਂ ਨੂੰ ਅਸੀਂ ਅੱਤਵਾਦੀ ਲੱਗਦੇ ਆ। ਗੱਲ ਤਾਂ ਇੰਨੀ ਕੋਈ ਹੈ।
ਹੁਣ ਗਾਂਹ ਬੇਨਤੀ ਕਰਦੇ ਵੀ ਛੱਡੋ, ਜ਼ਮਾਨਤ ਦਿੱਤੀ ਜਾਵੇ ਤੇ ਉਹਨਾਂ ਨੂੰ ਘਰ ਭੇਜਿਆ ਜਾਵੇ। ਹਾਂਜੀ ਹਾਂ, ਬਿਲਕੁਲ, ਇਹ ਤੇ ਤੁਹਾਨੂੰ ਦੱਸ ਰਹੇ ਹਾਂ ਵੀ ਸਰਾਸਰ ਸਾਡੇ ਨਾਲ ਧੱਕਾ ਹੋਇਆ ਵਾ, ਪੰਜਾਬ ਦਾ ਨੌਜਵਾਨਾਂ ਸਾਡੇ ਨਾਲ ਧੱਕਾ ਹੋਇਆ ਹੈ। ਵੇਖੋ ਜੀ, ਮੈਂ ਇਸ ਗੱਲ ਨੂੰ ਪਹਿਲਾਂ ਕਬੂਲ ਚੁੱਕਾ, ਮੈਂ ਟੀਵੀ ਡਿਬੇਟ 'ਚ ਵੀ ਇਹ ਗੱਲ ਬੋਲੀ ਆ ਵੀ ਠੀਕ ਆ, ਅਸੀਂ ਨਾਲੇ ਉਹ ਥਾਣੇ ਆਏ, ਉਹ ਐਡਾ ਵੱਡਾ ਇਸ਼ੂ ਨਹੀਂ ਜਿੱਡਾ ਕਿ ਇਹਦੇ ਤੋਂ ਬਹੁਤ ਬਣਾਇਆ ਗਿਆ। ਵੱਡੇ ਵੱਡੇ ਇਸ਼ੂ ਹੋਏ ਆ ਦੂਜੀਆਂ ਸਟੇਟਾਂ 'ਚ, ਉੱਥੇ ਕਿਸੇ ਤੇ ਐਨਐਸਏ ਲੱਗੀ ਹੈ ਕੀ? ਇਹਨਾਂ ਮੁੰਡਿਆਂ ਦੇ ਕਿਉਂ, ਇਹਨਾਂ ਨੌਜਵਾਨਾਂ ਦੇ ਕਿਉਂ ਲੱਗੀ ਹੈ? ਤੇ ਕੋਈ ਥਾਣੇ ਦੇ ਵਿੱਚ ਕੋਈ ਲੁੱਟ ਨਹੀਂ, ਖੋਹ ਨਹੀਂ, ਕੋਈ ਹਥਿਆਰ ਨਹੀਂ ਬਰਾਮਦ ਹੋਇਆ ਵੀ ਜਿਹੜਾ ਇਹਨਾਂ ਕੋਲ ਆਇਆ ਹੋਵੇ। ਨਜਾਇਜ਼ ਕੀਤੀ ਗਈ ਹੈ ਬਿਲਕੁਲ।
ਤਾਂ ਵਕੀਲ ਖਾਰਾ ਨੇ ਪੰਜਾਬ ਦੇ ਪ੍ਰਸ਼ਾਸਨ ਤੇ ਇਲਜ਼ਾਮ ਲਗਾਇਆ ਹੈ ਕਿ ਇਹ ਮਾਤਰ ਇੱਕ ਡਰਾਮਾ ਹੋ ਰਿਹਾ ਹੈ, ਜਦਕਿ ਉਹਨਾਂ ਕਰਕੇ ਕਿਸੇ ਨੂੰ ਕਦੇ ਕੋਈ ਨੁਕਸਾਨ ਨਹੀਂ ਹੋਇਆ ਤੇ ਨਾ ਹੀ ਕਿਸੇ ਵੱਲੋਂ ਕੋਈ ਸ਼ਿਕਾਇਤ ਕੀਤੀ ਗਈ ਹੈ। ਇਹ ਸਿਰਫ ਉਹਨਾਂ ਦੀ ਪਾਰਟੀ ਨੂੰ ਰੋਕਣ ਦੀ ਕੋਸ਼ਿਸ਼ ਕਰਨ ਲਈ ਹੋ ਰਿਹਾ ਹੈ। ਜਲੰਧਰ ਨਾਲ ਸੰਬੰਧਿਤ ਮਸ਼ਹੂਰ ਸੂਫੀ ਗਾਇਕ ਅਤੇ ਸਾਬਕਾ ਭਾਜਪਾ ਸੰਸਦ ਮੈਂਬਰ ਹੰਸਰਾਜ ਹੰਸ ਦੀ ਸਵਰਗੀ ਪਤਨੀ ਰੇਸ਼ਮ ਕੌਰ ਨੂੰ ਅੱਜ ਜਲੰਧਰ ਵਿਖੇ ਅੰਤਿਮ ਵਿਦਾਈ ਦੇ ਦਿੱਤੀ ਗਈ ਹੈ। ਦੱਸ ਦਈਏ ਕਿ ਭੋਗ ਜਲੰਧਰ ਦੇ ਇੱਕ ਪੌਸ਼ ਇਲਾਕੇ ਮਾਡਲ ਟਾਊਨ ਸਥਿਤ ਗੁਰਦੁਆਰਾ ਸਾਹਿਬ ਵਿਖੇ ਪਾਇਆ ਗਿਆ। ਇਸ ਮੌਕੇ ਮੁੱਖ ਮੰਤਰੀ ਭਗਵੰਤ ਮਾਨ ਸਮੇਤ ਸੰਗੀਤ ਅਤੇ ਫਿਲਮ ਜਗਤ ਦੇ ਬਹੁਤ ਸਾਰੇ ਕਲਾਕਾਰ ਅੰਤਿਮ ਸ਼ਰਧਾਂਜਲੀ ਭੇਂਟ ਕਰਨ ਲਈ ਪਹੁੰਚੇ। ਦੱਸ ਦਈਏ ਕਿ ਹੰਸਰਾਜ ਹੰਸ ਦੀ ਪਤਨੀ ਰੇਸ਼ਮ ਕੌਰ ਲੰਮੇ ਸਮੇਂ ਤੋਂ ਦਿਲ ਦੀ ਬਿਮਾਰੀ ਤੋਂ ਪੀੜਤ ਸਨ, ਜਿਸ ਲਈ ਉਹਨਾਂ ਨੂੰ ਜਲੰਧਰ ਦੇ ਟੈਗੋਰ ਹਸਪਤਾਲ ਵਿੱਚ ਦਾਖਲ ਕਰਵਾਇਆ ਗਿਆ ਸੀ। ਉਹਨਾਂ ਦੇ ਬਿਮਾਰੀ ਕਾਰਨ ਉਹਨਾਂ ਦੀ 65 ਸਾਲ ਦੀ ਉਮਰ ਵਿੱਚ ਮੌਤ ਹੋ ਗਈ। ਇਸ ਮੌਕੇ ਮੁੱਖ ਮੰਤਰੀ ਅਤੇ ਕਲਾਕਾਰਾਂ ਨੇ ਰੇਸ਼ਮ ਕੌਰ ਦੇ ਵਿਛੋੜੇ ਤੇ ਗਹਿਰੇ ਦੁੱਖ ਦਾ ਪ੍ਰਗਟਾਵਾ ਕੀਤਾ ਹੈ। ਕੀ ਕਿਹਾ ਹੈ ਵੱਖ-ਵੱਖ ਕਲਾਕਾਰਾਂ ਅਤੇ ਮੁੱਖ ਮੰਤਰੀ ਪੰਜਾਬ ਨੇ ਇਸ ਦੁੱਖ ਦੀ ਘੜੀ ਦੌਰਾਨ, ਆਓ ਦੇਖਦੇ ਹਾਂ।
ਤੇ ਜਿਨ੍ਹਾਂ ਦੇ ਖਾੜੇ ਦੇਖਣ ਲਈ ਅਸੀਂ ਮਤਲਬ ਘੰਟਿਆਂ ਬੱਧੀ ਉਡੀਕ ਵੀ ਕੀਤੀ, ਤੇ ਹੰਸਰਾਜ ਹੰਸ ਸਾਹਿਬ, ਉਹਨਾਂ ਦੇ ਘਰੇ ਇੱਕ ਬਹੁਤ ਅਚਾਨਕ ਇੱਕ ਨਾ ਪੂਰਾ ਹੋਣ ਵਾਲਾ ਘਾਟਾ ਉਹਨਾਂ ਦੀ ਪਤਨੀ ਦੇ ਰੂਪ 'ਚ ਜਾਂ ਨਵਰਾਜ ਤੇ ਯੁਵਰਾਜ ਦੀ ਮਾਂ ਦੇ ਰੂਪ 'ਚ ਕਹਿ ਲਓ ਤਾਂ ਹੋਇਆ। ਤਾਂ ਅੱਜ ਅਸੀਂ ਪਰਿਵਾਰ ਨਾਲ, ਮੈਂ ਪਰਿਵਾਰ ਸਮੇਤ ਦੁੱਖ ਪ੍ਰਗਟ ਕਰਨ ਆਇਆ। ਰਾਜਨੀਤੀ 'ਚ ਵੀ ਇਕੱਠੇ ਰਹੇ ਹਾਂ, ਵਿਚਾਰਧਾਰਾ ਚਲੋ ਅਲੱਗ ਹੋ ਸਕਦੀ ਹੈ, ਪਰ ਪਾਰਲੀਮੈਂਟ 'ਚ ਵੀ ਇਕੱਠੇ ਰਹੇ ਕੰਮ ਕੀਤਾ, ਸਟੇਜਾਂ ਤੇ ਵੀ ਇਕੱਠੇ ਕੰਮ ਕੀਤਾ। ਤੇ ਮੈਂ ਇਹੀ ਪਰਮਾਤਮਾ ਅੱਗੇ ਅਰਦਾਸ ਕਰਨ ਆਇਆ ਅੱਜ, ਕੀਤੀ ਵੀ ਹੈ, ਕਿ ਪਰਮਾਤਮਾ ਪਰਿਵਾਰ ਨੂੰ ਭਾਣਾ ਮੰਨਣ ਦਾ ਬਲ ਬਖਸ਼ੇ ਤੇ ਉਸ ਵਿਛੜੀ ਹੋਈ ਆਤਮਾ ਨੂੰ ਆਪਣੇ ਚਰਨਾਂ 'ਚ ਨਿਵਾਸ।
ਕਿ ਹੰਸਰਾਜ ਹੰਸ ਨੂੰ ਵੱਡਾ ਗਾਇਕ ਬਣਾਉਣ 'ਚ, ਵੱਡਾ ਨੇਤਾ ਬਣਾਉਣ 'ਚ ਰੇਸ਼ਮ ਕੌਰ ਭੈਣ ਜੀ ਦਾ ਬਹੁਤ ਹੱਥ ਸੀ। ਨਿਆਣਿਆਂ ਨੂੰ ਸੰਭਾਲਿਆ, ਪੜ੍ਹਾਇਆ। ਹੰਸ ਭਾਜੀ ਤਾਂ ਦੇਸ਼ ਵਿਦੇਸ਼ ਦੇ ਦੌਰਿਆਂ ਤੇ ਰਹੇ ਜਾਂ ਸਟੇਜਾਂ ਤੇ ਰਹੇ ਆ, ਤੇ ਇਹਨਾਂ ਨੂੰ ਵੀ ਜਿਹੜਾ ਸੰਭਾਲਿਆ। ਇਹ ਪਤੀ ਪਤਨੀ ਹੀ ਨਹੀਂ ਸੀ, ਆਪਸ ਵਿੱਚ ਜਿਵੇਂ ਦੋਸਤ ਹੁੰਦੇ ਆ, ਕਿਉਂਕਿ ਫੈਮਿਲੀ ਰਿਲੇਸ਼ਨ 'ਚ ਅਸੀਂ ਦੇਖਦੇ ਰਹੇ, ਹਾਸਾ ਖੇਡਾ, ਇੱਕ ਦੂਜੇ ਨੂੰ ਮਖੌਲਬਾਜ਼ੀ ਵੀ ਕਰਦੇ ਹੁੰਦੇ ਸੀਗੇ। ਸੋ ਇਹ ਭਾਣਾ ਮੰਨਣਾ ਹੀ ਪੈਂਦਾ, ਚਾਹੇ ਗੁਰਬਾਣੀ ਚੋਂ ਤੁਕਾਂ ਵਰਤ ਲਓ, ਚਾਹੇ ਕੋਈ ਹੋਰ ਉਦਾਹਰਨ ਦੇ ਲਓ। ਸੋ ਮੈਂ ਵੀ ਉਸ ਪੁਰਾਣੇ ਰਿਲੇਸ਼ਨ ਦੇ ਵਿੱਚੋਂ ਹੰਸ ਭਾਜੀ ਨਾਲ ਦੁੱਖ ਸਾਂਝਾ ਕਰਨ ਆਇਆ। ਪਰਮਾਤਮਾ ਉਸ ਵਿਛੜੀ ਰੂਹ ਨੂੰ।
ਤਾਂ ਹਰ ਕਲਾਕਾਰ ਵੱਲੋਂ ਹੰਸਰਾਜ ਹੰਸ ਦੀ ਪਤਨੀ ਰੇਸ਼ਮ ਕੌਰ ਦੇ ਦੇਹਾਂਤ ਤੇ ਡੂੰਘਾ ਦੁੱਖ ਜਤਾਇਆ ਗਿਆ ਹੈ। ਰੇਸ਼ਮ ਕੌਰ ਦੇ ਦੇਹਾਂਤ ਤੋਂ ਬਾਅਦ ਪਰਿਵਾਰ ਵਿੱਚ ਸੋਗ ਦੀ ਲਹਿਰ ਹੈ। ਮੁੱਖ ਮੰਤਰੀ ਨੇ ਪਰਿਵਾਰ ਨੂੰ ਭਾਣਾ ਮੰਨਣ ਦੀ ਹਿੰਮਤ ਬਖਸ਼ਣ ਦੀ ਅਰਦਾਸ ਕੀਤੀ ਹੈ। ਭਾਰਤ ਤੋਂ ਵਿਸਾਖੀ ਮਨਾਉਣ ਲਈ 6700 ਤੋਂ ਵੱਧ ਸਿੱਖ ਸ਼ਰਧਾਲੂ ਵੀਰਵਾਰ ਨੂੰ ਖਾਲਸਾ ਪੰਥ ਦੀ ਸਥਾਪਨਾ ਦੀ ਯਾਦ ਵਿੱਚ ਮਨਾਏ ਜਾ ਰਹੇ ਵਿਸਾਖੀ ਮੇਲੇ ਵਿੱਚ ਹਿੱਸਾ ਲੈਣ ਲਈ ਵਾਹਗਾ ਸਰਹੱਦ ਰਾਹੀਂ ਪਾਕਿਸਤਾਨ ਪਹੁੰਚੇ। ਇਸ ਦੌਰਾਨ ਬੀਤੀ ਰਾਤ ਇੰਤਜ਼ਾਮਾਂ ਵਿੱਚ ਹੋਈ ਦੇਰ ਨੂੰ ਲੈ ਕੇ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਹਰਮੀਤ ਸਿੰਘ ਕਾਲਕਾ ਦਾ ਬਿਆਨ ਸਾਹਮਣੇ ਆਇਆ ਹੈ। ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਹਰਮੀਤ ਸਿੰਘ ਕਾਲਕਾ ਨੇ ਕਿਹਾ ਹੈ ਕਿ ਮੇਰਾ ਮੰਨਣਾ ਹੈ ਕਿ ਇਸ ਗੱਲ ਵਿੱਚ ਕੋਈ ਸ਼ੱਕ ਨਹੀਂ ਹੋਣੀ ਚਾਹੀਦੀ ਕਿ ਪਾਕਿਸਤਾਨ ਸਰਕਾਰ ਨੇ ਇਸ ਵਾਰ ਵੀਜ਼ਾ ਜਾਰੀ ਕਰਦੇ ਸਮੇਂ ਬੇਹੱਦ ਸਕਾਰਾਤਮਕ ਰਵੱਈਆ ਦਿਖਾਇਆ ਹੈ। ਉਹਨਾਂ ਨੇ ਕਿਹਾ ਹੈ ਕਿ ਹਰ ਅਰਜ਼ੀ ਨੂੰ ਮਨਜ਼ੂਰੀ ਮਿਲੀ ਹੈ ਤੇ ਬੀਤੀ ਰਾਤ ਸ਼ਰਧਾਲੂਆਂ ਨੂੰ 2-3 ਘੰਟੇ ਇੰਤਜ਼ਾਰ ਕਰਨਾ ਪਿਆ, ਤਾਂ ਇਸ ਵਿੱਚ ਗਲਤ ਪ੍ਰਬੰਧਨ ਜ਼ਿੰਮੇਦਾਰ ਹੋ ਸਕਦਾ ਹੈ, ਪਰ ਪਾਕਿਸਤਾਨ ਦੀ ਨੀਅਤ ਤੇ ਸ਼ੱਕ ਕਰਨਾ ਠੀਕ ਨਹੀਂ। ਹੋਰ ਕੀ ਕਿਹਾ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਨੇ, ਆਓ ਇੱਕ ਨਜ਼ਰ ਮਾਰਦੇ ਹਾਂ।
देखो, मैं समझता हूँ कि इसके ऊपर कोई डाउट नहीं करना चाहिए कि पाकिस्तान की गवर्नमेंट ने इस बारी जब वीज़े दिए, बड़े अच्छे रवैये से उन्होंने जितने भी वीज़े अप्लाई किए गए थे, बिल्कुल पूरे के पूरे वैसे दिए। कल रात को जो वहाँ पर श्रद्धालुओं के साथ हुआ, उनको बॉर्डर पे रुकना पड़ गया, 2-3 घंटे वेट करनी पड़ी। मगर ये मैं इसको मिस मैनेजमेंट समझूंगा कि वहाँ पर बसें का ना पहुँचना, ये उनकी तरफ से नाकामी हो सकती है, मगर उनकी नीयत पे डाउट करना इस वक्त ठीक नहीं है, क्योंकि उसके बाद रात को जब देर रात को बसें पहुंची और उन यात्रियों को, उन श्रद्धालुओं को अपने स्थान पे पहुंचाया गया कि जिन्होंने करतारपुर साहब जाना था करतारपुर साहब गए हैं, जिन्होंने पंजा साहब जाना था उस तरफ भेज दिया गया। सो बाकी डिटेल वाइज तो जब हमारे जो जत्थेदार साथ गए हैं वो चेक करेंगे, बात करेंगे और उनसे बात करके बताएंगे। मुझे नहीं लगता, क्योंकि अगर हम नेगेटिव थॉट से नेगेटिव प्रचार करना शुरू करेंगे तो अगली बार संगत को भी लगता है कि हमारे साथ कहीं गलत ना हो जाए। सो ऐसी कोई बात नहीं है, ये एक मिसमैनेजमेंट उसको कह सकते हैं, मगर सरकार की नीयत में कोई ऐसी कोई प्रॉब्लम नज़र नहीं आ रही।
ਗੌਰਤਲਬ ਹੈ ਕਿ 12 ਵਜੇ ਤੋਂ ਵੱਧ ਸਮੇਂ ਤੱਕ ਉਡੀਕ ਕਰਨ ਦੇ ਕਾਰਨ ਭਾਰਤੀ ਸ਼ਰਧਾਲੂ ਕਾਫੀ ਪਰੇਸ਼ਾਨ ਨਜ਼ਰ ਆਏ। ਹਾਲਾਂਕਿ ਬਾਅਦ ਵਿੱਚ ਪਾਕਿਸਤਾਨ ਵੱਲੋਂ ਉਹਨਾਂ ਦੇ ਸਫ਼ਰ ਲਈ ਵਾਹਨ ਪਹੁੰਚਾ ਦਿੱਤੇ ਗਏ, ਜਿਸ ਤੋਂ ਬਾਅਦ ਉਹ ਆਪਣੀ ਆਪਣੀ ਮੰਜ਼ਿਲ ਵੱਲ ਰਵਾਨਾ ਹੋ ਗਏ। ਰਾਜ ਸਭਾ ਮੈਂਬਰ ਸੰਤ ਸੀਚੇਵਾਲ ਵੱਲੋਂ ਭੁਖੜੀ ਖੁਰਦ ਵਿਖੇ ਨਵੇਂ ਇਸ਼ਨਾਨ ਘਾਟ ਬਣਾਉਣ ਦਾ ਕੰਮ ਜ਼ੋਰਾਂ ਸ਼ੋਰਾਂ ਨਾਲ ਚੱਲ ਰਿਹਾ ਹੈ। ਬਲਵੀਰ ਸਿੰਘ ਸੀਚੇਵਾਲ ਤੇ ਮਾਲ ਮੰਤਰੀ ਹਰਦੀਪ ਸਿੰਘ ਮੁੰਡੀਆਂ ਸਾਂਝੇ ਤੌਰ ਤੇ ਇਸ ਕੰਮ ਵਿੱਚ ਆਪੋ ਆਪਣੀ ਭੂਮਿਕਾ ਨਿਭਾ ਰਹੇ ਨੇ। ਇਸ ਦੌਰਾਨ ਸੰਤ ਸੀਚੇਵਾਲ ਨੇ ਕੁਦਰਤੀ ਸਰੋਤਾਂ ਨੂੰ ਪ੍ਰਦੂਸ਼ਣ ਰਹਿਤ ਰੱਖਣ ਤੇ ਜ਼ੋਰ ਦੇਣ ਲਈ ਕਿਹਾ ਹੈ। ਇਸ ਮੌਕੇ ਸੰਤ ਬਲਬੀਰ ਸਿੰਘ ਸੀਚੇਵਾਲ ਨੇ ਬੁੱਢੇ ਦਰਿਆ ਦਾ TDS ਮਾਪਿਆ ਤਾਂ ਉਹ 127 ਦੇ ਕਰੀਬ ਆਇਆ, ਜਿਸ ਤੋਂ ਬਾਅਦ ਹਰ ਕੋਈ ਪਾਣੀ ਦੇ ਸਾਫ਼ ਹੋਣ ਤੋਂ ਬਾਅਦ ਖੁਸ਼ ਨਜ਼ਰ ਆ ਰਿਹਾ ਹੈ। ਇਸ ਦੌਰਾਨ ਸੰਤ ਬਲਬੀਰ ਸਿੰਘ ਸੀਚੇਵਾਲ ਨੇ ਕਿਹਾ ਕਿ ਅਸੀਂ ਹਵਾ, ਪਾਣੀ, ਮਿੱਟੀ ਸਭ ਕੁਝ ਪ੍ਰਦੂਸ਼ਿਤ ਕਰ ਦਿੱਤਾ। ਇਸ ਨਾਲ ਨੁਕਸਾਨ ਸਾਡਾ ਹੀ ਹੋਇਆ ਹੈ। ਸਾਡੇ ਕੁਦਰਤੀ ਸੋਮੇ ਪ੍ਰਦੂਸ਼ਿਤ ਹੋ ਕੇ ਨੁਕਸਾਨੇ ਗਏ ਨੇ। ਇਸ ਗਲਤੀ ਨੂੰ ਸੁਧਾਰਿਆ ਜਾਣਾ ਚਾਹੀਦਾ ਹੈ। ਹੋਰ ਕੀ ਕਿਹਾ ਸੰਤ ਸੀਚੇਵਾਲ ਨੇ, ਆਓ ਦੇਖਦੇ ਹਾਂ।
ਅਸੀਂ ਤਿੰਨੇ ਹੀ ਪ੍ਰਦੂਸ਼ਿਤ ਕਰ ਦਿੱਤੇ, ਜਿਹਨੂੰ ਅਸੀਂ ਟਾਹਰਾਂ ਮਾਰਦੇ, ਅਸੀਂ ਹਰੀ ਕ੍ਰਾਂਤੀ ਲਿਆਂਦੀ, ਫਲਾਨੀ ਕ੍ਰਾਂਤੀ ਲਿਆਂਦੀ। ਉਹਦੇ ਵਿੱਚ ਨੁਕਸਾਨ ਕਿਹਦਾ ਹੋਇਆ? ਸਾਡੇ ਕੁਦਰਤੀ ਜਿਹੜਾ ਸੀਗੇ ਨੈਚੁਰਲ ਸੋਰਸਸ ਉਹਨਾਂ ਦਾ। ਤੇ ਜਿਹੜੇ ਜ਼ਹਿਰਾਂ ਪਾ ਪਾ ਕੇ ਅਸੀਂ ਖੇਤ ਜਿਹੜੇ ਹੈਗੇ ਆ ਉਹ ਜ਼ਹਿਰੀਲੇ ਕਰ ਲਏ। ਪਿੰਡਾਂ ਤੇ ਸ਼ਹਿਰਾਂ ਦੇ ਗੰਦੇ ਪਾਣੀ, ਇੰਡਸਟਰੀ ਦੇ ਗੰਦੇ ਪਾਣੀ ਪਾ ਕੇ ਇਹਨਾਂ ਨੂੰ ਅਸੀਂ ਜਿਹੜਾ ਹੈਗਾ ਜਲਚਰ ਜੀਵ ਖਤਮ ਕਰਤੇ, ਪਸ਼ੂ ਪੰਛੀ ਪੀ ਕੇ ਇਹਨੂੰ ਮਰ ਰਹੇ ਆ। ਸੋ ਇਹ ਕਿਹੜੀ ਜਿਹੜੀ ਅਸੀਂ ਕਹਿੰਦੇ ਚਲਾਕੀ ਹੈ ਜਿਹੜੀ ਕੀਤੀ ਜਾ ਰਹੀ ਹੈ ਜੀ, ਸਮਝ ਨਹੀਂ ਆ ਰਹੀ ਕਿ ਅਸੀਂ ਨਾ ਪੁੰਨਦਾਨ ਥੋੜਾ ਕਰ ਲਈਏ, ਅਸੀਂ ਇਹ ਕਿਸੇ ਦੇ ਪੀਣ ਵਾਲੇ ਪਾਣੀ 'ਚ ਗੰਦ ਨਾ ਪਾਈਏ। ਜੇ ਅਸੀਂ ਇੱਕ ਗੋਹਾ ਪਾਉਂਦੇ ਹਾਂ, ਇੱਕ ਬੁੱਕ 'ਚ ਇੱਕ ਮੱਝ ਦਾ ਪਾਉਂਦੇ ਹਾਂ, ਹੁਣ ਜੇ ਦੁੱਧ ਸਾਡਾ ਤੇ ਗੋਹਾ ਵੀ ਤੁਹਾਡਾ। ਇਹ ਖੇਤਾਂ ਵਿੱਚ ਖੁਸ਼ਹਾਲੀ ਲਿਆ ਸਕਦਾ। ਜਿਹੜਾ ਗੋਹਾ ਵਿੱਚ ਸੁੱਟ ਕੇ ਪਾਣੀ ਨੂੰ ਪ੍ਰਦੂਸ਼ਿਤ ਕੀਤਾ ਜਾ ਰਿਹਾ। ਸਾਡੇ ਕਿਸਾਨ ਵੀਰ, ਸਾਡੇ ਬਜ਼ੁਰਗ, ਜਦੋਂ ਇਹ ਨਾ ਯੂਰੀਆ ਸੀ, ਨਾ ਡਾਇਆ ਸੀ, ਕੋਈ ਖਾਦ ਨਹੀਂ ਸੀ, ਉਸ ਵੇਲੇ ਇਹ ਖਾਦ ਸੀ, ਸਾਡੇ ਬਜ਼ੁਰਗ ਰਾਹਾਂ ਚੋਂ ਚੱਕ ਕੇ ਲਿਆ ਕੇ ਇਦਾਂ ਖੇਤਾਂ 'ਚ ਪਾ ਲੈਂਦੇ ਸੀਗੇ ਕਿ ਖੇਤਾਂ 'ਚ ਜਾਊਗੀ, ਫਸਲ ਹੋਊਗੀ।
ਉਹਨਾਂ ਕਿਹਾ ਕਿ ਅੱਜ ਪਸ਼ੂਆਂ ਦਾ ਗੋਹਾ ਵੀ ਜ਼ਮੀਨ ਲਈ ਲਾਹੇਵੰਦ ਹੋ ਸਕਦਾ ਹੈ। ਜਦੋਂ ਕੋਈ ਖਾਦ ਨਹੀਂ ਸੀ ਤਾਂ ਵੀ ਇਸੇ ਨੂੰ ਹੀ ਖਾਦ ਦੇ ਰੂਪ ਵਿੱਚ ਵਰਤਿਆ ਜਾਂਦਾ ਸੀ ਤੇ ਅਸੀਂ ਅੱਜ ਵੀ ਇਸ ਦਾ ਇਸਤੇਮਾਲ ਕਰ ਰਹੇ ਹਾਂ। ਸੰਤ ਬਲਬੀਰ ਸਿੰਘ ਸੀਚੇਵਾਲ ਨੇ ਕਿਹਾ ਕਿ ਆਲੋਚਨਾ ਨਾਲੋਂ ਬਦਲ ਨੂੰ ਤਰਜੀਹ ਦੇਣੀ ਚਾਹੀਦੀ ਹੈ। ਅੱਜ ਚੰਡੀਗੜ੍ਹ ਵਿੱਚ ਪੰਜਾਬ ਕੈਬਨਿਟ ਦੀ ਅਹਿਮ ਮੀਟਿੰਗ ਹੋਈ ਹੈ, ਜਿਸ ਤੋਂ ਬਾਅਦ ਪੰਜਾਬ ਦੇ ਵਿੱਤ ਮੰਤਰੀ ਹਰਪਾਲ ਚੀਮਾ ਵੱਲੋਂ ਕੈਬਨਿਟ ਵਿੱਚ ਲਏ ਗਏ ਫੈਸਲਿਆਂ ਦੀ ਜਾਣਕਾਰੀ ਇੱਕ ਪ੍ਰੈਸ ਵਾਰਤਾ ਵਿੱਚ ਸਾਂਝੀ ਕੀਤੀ ਗਈ ਹੈ। ਕੈਬਨਿਟ ਮੰਤਰੀ ਨੇ ਸਿਹਤ ਸਹੂਲਤਾਂ, ਨਗਰ ਸੁਧਾਰ ਟਰਸਟ, ਈਕੋਸਿਸਟਮ ਜ਼ੋਨ ਅਤੇ ਹੋਰ ਕਈ ਫੈਸਲਿਆਂ ਬਾਰੇ ਲਏ ਗਏ ਫੈਸਲਿਆਂ ਤੇ ਜਾਣਕਾਰੀ ਦਿੱਤੀ ਹੈ। ਕੈਬਨਿਟ ਦੀ ਮੀਟਿੰਗ ਵਿੱਚ ਹੋਏ ਫੈਸਲੇ ਬਾਰੇ ਦੱਸਦੇ ਹੋਏ ਕੈਬਨਿਟ ਮੰਤਰੀ ਹਰਪਾਲ ਚੀਮਾ ਨੇ ਦੱਸਿਆ ਕਿ ਮੈਡੀਕਲ ਕਾਲਜਾਂ ਵਿੱਚ ਪ੍ਰੋਫੈਸਰ ਸਾਹਿਬਾਨ ਦੀ ਰਿਟਾਇਰਮੈਂਟ ਦੀ ਉਮਰ ਸੀਮਾ ਵਧਾ ਕੇ 65 ਸਾਲ ਕਰ ਦਿੱਤੀ ਗਈ ਹੈ। ਇਸੇ ਦੇ ਨਾਲ ਕੈਬਨਿਟ ਮੰਤਰੀ ਨੇ ਦੱਸਿਆ ਕਿ ਪੰਜਾਬ ਵਿੱਚ ਸਪੈਸ਼ਲਿਸਟ ਡਾਕਟਰਾਂ ਦੀ 58 ਸਾਲ ਤੋਂ ਬਾਅਦ ਦੇ ਕੰਮ ਨੂੰ ਕੰਟਰੈਕਟ ਬੇਸ ਕਰ ਦਿੱਤਾ ਜਾਵੇਗਾ ਤੇ ਉਸ ਦੀ ਉਮਰ ਸੀਮਾ ਵੀ 65 ਸਾਲ ਤੱਕ ਕਰ ਦਿੱਤੀ ਗਈ ਹੈ। ਇਸ ਤਰ੍ਹਾਂ ਪੰਜਾਬ ਕੋਲੇ ਸਪੈਸ਼ਲਿਸਟ ਡਾਕਟਰਾਂ ਦੀ ਕਦੇ ਕਮੀ ਨਹੀਂ ਆਵੇਗੀ। ਹੋਰ ਕੀ ਜਾਣਕਾਰੀ ਦਿੱਤੀ ਕੈਬਨਿਟ ਮੰਤਰੀ ਹਰਪਾਲ ਚੀਮਾ ਨੇ, ਆਓ ਦੇਖਦੇ ਹਾਂ।
ਅੱਜ ਤੋਂ ਬਾਅਦ ਪੰਜਾਬ ਦੇ ਜਿੰਨੇ ਵੀ ਮੈਡੀਕਲ ਕਾਲਜਾਂ ਦੇ ਪ੍ਰੋਫੈਸਰ ਸਾਹਿਬਾਨ ਹੋਣਗੇ, ਉਹਨਾਂ ਦੀ ਏਜ ਜਿਹੜੀ ਆ 65 ਤੋਂ ਵਧਾ ਕੇ 65 ਈਅਰ, ਯਾਨੀ ਕਿ 3 ਸਾਲ ਦਾ ਉਹਨਾਂ ਨੂੰ ਵਾਧਾ ਦਿੱਤਾ ਗਿਆ ਹੈਗਾ। ਸੋ ਇਹਦੇ ਨਾਲ ਮੈਂ ਸਮਝਦਾ ਸਾਡੇ ਮੈਡੀਕਲ ਸਟਾਫ ਦੇ ਅੰਦਰ ਜਿਹੜੇ ਪੋਸਟਾਂ ਦੀ ਘਾਟ ਸੀ, ਉਹ ਵੀ ਪੂਰੀ ਹੋਊਗੀ, ਕਿਉਂਕਿ ਹੁਣ ਲਗਭਗ ਕਾਫੀ ਪੋਸਟਾਂ ਖਾਲੀ ਪਈਆਂ ਸੀਗੀਆਂ ਔਰ ਆਉਣ ਵਾਲੇ 3 ਸਾਲਾਂ 'ਚ ਲਗਭਗ 41 ਮੈਡੀਕਲ ਅਧਿਆਪਕ ਜਿਹੜੇ ਰਿਟਾਇਰਮੈਂਟ ਹੋਣ ਜਾ ਰਹੇ ਸੀਗੇ। ਸੋ ਉਹਨਾਂ ਦਾ ਵੀ ਸਾਨੂੰ ਬਹੁਤ ਵੱਡਾ ਫਾਇਦਾ ਮਿਲੂਗਾ, ਕਿਉਂਕਿ ਉਹਨਾਂ ਪ੍ਰੋਫੈਸਰ ਸਾਹਿਬਾਨ ਕੋਲੇ ਬਹੁਤ ਲੰਬਾ ਐਕਸਪੀਰੀਅੰਸ ਹੁੰਦਾਗਾ, ਟੀਚਿੰਗ ਦਾ ਇੱਕ ਬਹੁਤ ਹੀ ਵੱਡਾ ਐਕਸਪੀਰੀਅੰਸ ਜਿਹੜਾ ਉਹਨਾਂ ਪ੍ਰੋਫੈਸਰ ਸਾਹਿਬਾਨ ਦੇ ਕੋਲੇ ਹੁੰਦਾਗਾ। ਸੋ ਅਸੀਂ ਉਹਦਾ ਬਹੁਤ ਲਾਭ ਲਵਾਂਗੇ। ਪੰਜਾਬ ਦੇ ਸਟੂਡੈਂਟ, ਐਮਬੀਬੀਐਸ ਦੇ ਸਟੂਡੈਂਟ, ਐਮਡੀ ਦੇ ਸਟੂਡੈਂਟ ਜਿਹੜੇ ਨੇਗੇ, ਉਹ ਵੱਡਾ ਲਾਭ ਲੈਣਗੇ। ਸੋ ਮੈਡੀਕਲ ਪ੍ਰੋਫੈਸਰਾਂ ਦੀ ਜਿਹੜੀ ਏਜ ਆ, ਹੁਣ 62 ਸਾਲ ਤੋਂ ਵਧਾ ਕੇ 65 ਸਾਲ ਜਿਹੜੀ ਆ ਉਹ ਕਰ ਦਿੱਤੀ ਗਈ ਆ। ਇਸ ਤੋਂ ਬਿਨਾਂ ਮੈਡੀਕਲ ਦੇ ਖੇਤਰ ਦੇ ਅੰਦਰ ਹੀ ਜਿਹੜੇ ਮੈਡੀਕਲ ਆਫੀਸਰ ਸੀਗੇ, ਜਿਹੜੇ ਸਪੈਸ਼ਲਿਸਟ ਡਾਕਟਰ ਸੀਗੇ, ਸਪੈਸ਼ਲਿਸਟ ਡਾਕਟਰ ਜਿਹੜੀ ਉਹਨਾਂ ਦੀ ਉਮਰ ਜਿਹੜੀ ਆ ਪਹਿਲਾਂ 58 ਸਾਲ ਦੀ ਸੀਗੀ। ਸਪੈਸ਼ਲਿਸਟ ਡਾਕਟਰ ਜਿਹੜੇ ਨੇ 58 ਸਾਲ ਦੀ ਉਮਰ 'ਚ ਰਿਟਾਇਰ ਹੋ ਜਾਂਦੇ ਸੀਗੇ, ਉਹਨਾਂ ਦੀ ਜਿਹੜੀ ਆ ਉਮਰ, ਉਹਨਾਂ ਨੂੰ ਰੀਐਮਪਲਾਈਮੈਂਟ ਦਿੱਤੀ ਜਾਊਗੀ। ਉਹਨਾਂ ਦੀ ਉਮਰ ਜਿਹੜੀ ਆ ਉਹ ਵੀ 65 ਸਾਲ ਤੱਕ ਕਰ ਦਿੱਤੀ ਗਈ ਆ। ਪਰ ਲੇਕਿਨ ਇਹ ਜਿਹੜੀ 58 ਤੋਂ ਬਾਅਦ ਉਹਨਾਂ ਦੀ ਅਪਾਇੰਟਮੈਂਟ ਹੋਊਗੀ, ਉਹ ਕੰਟਰੈਕਚੁਅਲ ਅਪਾਇੰਟਮੈਂਟ ਹੋਊਗੀ। ਉਹਨਾਂ ਨੂੰ ਲਾਸਟ ਪੇ ਡਰਾਨ ਦਾ ਜਿਹੜਾ ਫਾਰਮੂਲਾ ਹੁੰਦਾਗਾ, ਉਹਦੇ ਤਹਿਤ ਪੇ ਮਿਲੂਗੀ।
ਤਾਂ ਨਗਰ ਸੁਧਾਰ ਟਰਸਟ, ਈਕੋਸਿਸਟਮ ਜ਼ੋਨ ਤੇ ਪੰਜਾਬ ਵਿੱਚ ਮੈਡੀਕਲ ਸਹੂਲਤਾਂ ਨੂੰ ਲੈ ਕੇ ਪੰਜਾਬ ਦੀ ਆਮ ਆਦਮੀ ਪਾਰਟੀ ਵੱਲੋਂ ਵੱਡੇ ਫੈਸਲੇ ਲਏ ਗਏ ਨੇ। ਇਸ ਤੋਂ ਬਿਨਾਂ ਪੰਜਾਬ ਵਿੱਚ ਚੱਲ ਰਹੀਆਂ ਮੁਹਿੰਮਾਂ ਦੀ ਸਫਲਤਾ ਬਾਰੇ ਵੀ ਹਰਪਾਲ ਚੀਮਾ ਨੇ ਦੱਸਦੇ ਹੋਏ ਕਿਹਾ ਕਿ ਯੁੱਧ ਨਸ਼ਿਆਂ ਵਿਰੁੱਧ ਅਤੇ ਵਿੱਦਿਅਕ ਖੇਤਰਾਂ ਦੇ ਵਿੱਚ ਹਰ ਲੋੜੀਂਦੇ ਕਦਮ ਪੰਜਾਬ ਸਰਕਾਰ ਵੱਲੋਂ ਚੁੱਕੇ ਜਾਣਗੇ। ਹਾਲ ਦੀ ਘੜੀ ਪੰਜਾਬ ਨਿਊਜ਼ ਬੁਲੇਟਿਨ ਵਿੱਚ ਇੰਨਾ ਹੀ। ਜਲਦ ਹਾਜ਼ਰ ਹੋਵਾਂਗੇ ਨਵੀਆਂ ਤੇ ਤਾਜ਼ੀਆਂ ਖਬਰਾਂ ਨਾਲ। ਉਦੋਂ ਤੱਕ ਲਈ ਸਤਿ ਸ਼੍ਰੀ ਅਕਾਲ।